ਉਸ ਤੋਂ ਪਹਿਲਾਂ ਜਿੰਨੇ ਵੀ ਸਕੂਲ ਹੈ, ਆਪਣੇ ਆਪਣੇ ਢੰਗ।
ਅੰਮ੍ਰਿਤ ਰਾਮ ਮਹਾਰਸ ਪੀਨੇ, ਨਿਰਭਉ ਹੋਏ ਭਜੋ ਭਗਵਾਨ, ਨਿਰਭਉ ਹੋਏ ਭਜੋ ਭਗਵਾਨ। ਹਰ ਜਨ ਪਿਆਰੇ ਥਿਰ ਕਰ ਬੈਸੋ, ਹਰ ਜਨ ਪਿਆਰੇ।
ਅੱਗੇ ਸਾਹਮਣੇ ਦੇਖਿਓ ਸਰ।
Please. Next student is Sanreet Kaur. Clap for.
Ma'am.
From U K G Marigold. Ekamveer from U K G Marigold. From U K G Marigold.
ਠੀਕ ਹੈ।
Teacher graduation day U K G class ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਤੁਸੀਂ ਆਪਣੇ ਬੱਚਿਆਂ ਦੀ ਹੌਸਲਾ ਅਫਜ਼ਾਈ ਵਾਸਤੇ ਅੱਜ ਇੱਥੇ ਪਹੁੰਚੇ ਹੋ। ਉਸ ਦੇ ਨਾਲ ਨਾਲ ਮੈਂ ਕਿੰਡਰਗਾਰਟਨ, ਨਰਸਰੀ ਤੋਂ ਯੂ ਕੇ ਜੀ ਤੱਕ ਦੇ ਜਿੰਨੇ ਵੀ ਟੀਚਰ ਹੈ, ਜਿਨ੍ਹਾਂ ਨੇ ਇਹਨਾਂ ਦੀ ਫਾਊਂਡੇਸ਼ਨ ਜਿਹੜੀ ਹੈ ਉਹ ਬਣਾਈ, ਕਿਉਂਕਿ ਬੜਾ ਔਖਾ ਹੁੰਦਾ ਹੈ। ਨਰਸਰੀ ਕਲਾਸ ਦੇ ਵਿੱਚ ਜਦੋਂ ਬੱਚਾ ਆਉਂਦਾ ਹੈ, ਉਸ ਨੂੰ ਕੁਝ ਵੀ ਨਹੀਂ ਆਉਂਦਾ ਹੁੰਦਾ। ਉਹ ਬਿਲਕੁਲ ਕੋਰਾ, ਜਿਹਨੂੰ ਆਪਾਂ ਕਹਿੰਦੇ ਆ ਕੋਰਾ ਕਾਗਜ਼ ਹੁੰਦਾ ਹੈ, ਕੋਰਾ ਭਾਂਡਾ ਹੁੰਦਾ ਹੈ। ਉਸ ਨੂੰ ਸ਼ੇਪ ਘੁਮਿਆਰ ਵਾਂਗੂ ਟੀਚਰ ਸ਼ੇਪ ਦਿੰਦਾ ਹੈ ਤੇ ਜਿਸ ਤਰ੍ਹਾਂ ਘੁਮਿਆਰ ਵੱਖ-ਵੱਖ ਤਰ੍ਹਾਂ ਦੇ ਪੌਟ ਬਣਾਉਂਦਾ ਹੈ, ਉਸੇ ਤਰ੍ਹਾਂ ਹੀ ਟੀਚਰ ਜਿਹੜਾ ਹੈ ਬੱਚਿਆਂ ਦੀ ਪਰਸਨੈਲਿਟੀ ਨੂੰ ਡਿਵੈਲਪ ਕਰਕੇ ਉਹਨਾਂ ਨੂੰ ਸ਼ੇਪ ਦਿੰਦਾ ਹੈ, ਤਾਂ ਕਿ ਉਹ ਸੁਸਾਇਟੀ ਦੇ ਵਿੱਚ, ਜ਼ਿੰਦਗੀ ਦੇ ਵਿੱਚ ਅੱਗੇ ਕਾਮਯਾਬ ਹੋਣ।
ਅੱਜ ਕਲਾਸ ਯੂ ਕੇ ਜੀ ਔਰ ਫਿਫਥ ਕਲਾਸ ਦੋਨਾਂ ਦੀ ਗ੍ਰੈਜੂਏਸ਼ਨ ਸੈਰਮਨੀ, ਉਸ ਦੇ ਵਿੱਚ ਬੱਚਿਆਂ ਨੇ ਬੜੇ ਵੱਧ ਚੜ੍ਹ ਕੇ ਹਿੱਸਾ ਲਿਆ। ਬੱਚਿਆਂ ਨੇ ਤਿੰਨ ਸਾਲਾ ਜਿਹੜਾ ਕੋਰਸ ਸੀਗਾ, nursery, L K G, U K G, ਉਹ ਫਾਊਂਡੇਸ਼ਨ ਕੋਰਸ ਕੰਪਲੀਟ ਕੀਤਾ ਅਤੇ ਉਹਨਾਂ 'ਚ ਬੜਾ ਚਾਅ ਸੀਗਾ, ਉਤਸ਼ਾਹ ਸੀਗਾ ਕਿ ਅਸੀਂ ਨਵੀਂ ਜਰਨੀ ਕਲਾਸ ਫਸਟ ਤੋਂ ਸਟਾਰਟ ਕਰ ਰਹੇ ਹਾਂ। ਅਤੇ ਉਸ ਦੇ ਨਾਲ ਨਾਲ ਕਲਾਸ ਫਿਫਥ ਜਿਹੜੀ ਆ, ਉਹ ਪ੍ਰਾਇਮਰੀ ਦੇ ਵਿੱਚੋਂ ਅੱਗੇ ਐਲੀਮੈਂਟਰੀ ਦੇ ਵਿੱਚ ਜਾ ਰਹੀ ਹੈ, ਤਾਂ ਉਹਨਾਂ ਬੱਚਿਆਂ 'ਚ ਵੀ ਬੜਾ ਉਤਸ਼ਾਹ ਸੀਗਾ ਅਤੇ ਬੱਚਿਆਂ ਦੇ ਪੇਰੈਂਟਸ ਨੇ ਵੀ ਇਸ ਗ੍ਰੈਜੂਏਸ਼ਨ ਸੈਰਮਨੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਅਤੇ ਮੈਂ ਇਹਨਾਂ ਸਾਰੇ ਪੇਰੈਂਟਸ ਨੂੰ ਅਤੇ ਬੱਚਿਆਂ ਨੂੰ ਉਹਨਾਂ ਦੇ ਵਾਸਤੇ ਤਰੱਕੀ ਲਈ ਕਾਮਨਾ ਕਰਦਾ ਹਾਂ ਕਿ ਉਹਨਾਂ ਦੇ ਬੱਚੇ ਜਿਹੜੇ ਆ ਅਗਲੀਆਂ ਕਲਾਸਾਂ ਦੇ ਵਿੱਚ ਜਾ ਕੇ ਦੇਸ਼ ਦਾ ਅਤੇ ਆਪਣੇ ਸਟੇਟ ਦਾ ਨਾਮ ਰੋਸ਼ਨ ਕਰਨਗੇ ਅਤੇ ਆਪਣਾ ਫਿਊਚਰ ਜਿਹੜਾ ਉਹ ਬਣਾਉਣਗੇ। Thank you.